ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Only Punjab ਤੇ ਤੇ ਸਵਾਗਤ ਹੈ ਤੁਹਾਡਾ ਪੰਜਾਬੀ ਵਿਆਕਰਨ ਦੀ ਸੀਰੀਜ਼ ਦੇ ਵਿੱਚ। ਪੰਜਾਬੀ ਵਿਆਕਰਨ ਦੀ ਸੀਰੀਜ਼ ਨੂੰ ਕੰਟੀਨਿਊ ਕਰਦੇ ਹੋਏ ਅੱਜ ਆਪਾਂ ਪਹੁੰਚ ਗਏ ਹਾਂ ਸ਼ਬਦ ਬੋਧ ਤੇ। ਅੱਜ ਦਾ ਟੌਪਿਕ ਆਪਣਾ ਸ਼ਬਦ ਬੋਧ ਹੈ, ਠੀਕ ਹੈ। ਅੰਗਰੇਜ਼ੀ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ? ਐਟੀਮੋਲੋਜੀ। ਐਟੀਮੋਲੋਜੀ। ਚਲੋ ਬਿਨਾਂ ਦੇਰੀ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਲੈਕਚਰ। ਪਹਿਲਾਂ ਆਓ ਸ਼ਬਦ ਪਰਿਭਾਸ਼ਾ ਤੇ, ਠੀਕ ਹੈ। ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਤੇ ਸਾਰਥਿਕ ਇਕਾਈ ਹੁੰਦੀ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ ਸ਼ਬਦ, ਠੀਕ ਹੈ, ਜੋ ਵਰਨਾਂ, ਲਗਾਂ ਤੇ ਲਗਾਖਰਾਂ ਦੇ ਸੰਜੋਗ ਮੇਲ ਤੋਂ ਬਣਦੀ ਹੈ। ਤੇ ਇਹਦੇ ਵਿੱਚ ਕੀ ਹੁੰਦਾ? ਲਗਾਂ ਹੁੰਦੀਆਂ ਨੇ, ਵਰਨਾਂ ਹੁੰਦੀਆਂ ਨੇ, ਲਗਾਖਰ ਹੁੰਦੇ ਨੇ, ਠੀਕ ਹੈ, ਇਹਨਾਂ ਦੇ ਮੇਲ ਤੋਂ ਬਣਦੀ ਹੈ। ਦੇਖੋ ਅੱਗੇ ਦੇਖੋ, ਬਰਤਨ, Punjab, ਔਰਤਾਂ ਆਦਿ ਇਹ ਸ਼ਬਦ ਨੇ, ਠੀਕ ਹੈ। ਇਹ ਸ਼ਬਦ ਇਸ ਤਰ੍ਹਾਂ ਬਣੇ ਹੋਏ ਨੇ। ਦੇਖੋ ਪਹਿਲਾ ਸ਼ਬਦ ਹੈ ਜਿਹੜਾ ਬਰਤਨ ਹੈ, ਠੀਕ ਹੈ, ਉਹਦੇ ਵਿੱਚ ਬੱਬਾ, ਰਾਰਾ, ਤੱਤਾ, ਨੰਨਾ ਯੂਜ਼ ਹੋਏ ਨੇ, ਠੀਕ ਹੈ, ਵਰਨ ਨੇ ਇਹ। ਇਹ ਚਾਰ ਵਰਨਾਂ ਨੂੰ ਆਪਾਂ ਜਦ ਜੋੜਦੇ ਹਾਂ ਤਾਂ ਕੀ ਬਣ ਜਾਂਦਾ? ਬਰਤਨ ਬਣ ਜਾਂਦਾ। ਉੱਦਾਂ ਹੀ ਦੇਖੋ Punjab, ਪੱਪੇ ਦੇ ਉੱਪਰ ਟਿੱਪੀ, ਜੱਜਾ, ਆੜੇ ਨੂੰ ਕੰਨਾ, ਬੱਬਾ, ਇਹਨਾਂ ਨੂੰ ਆਪਾਂ ਅਗਰ ਜੋੜ ਦਈਏ ਤਾਂ ਬਣ ਜੂਗਾ Punjab. ਉੱਦਾਂ ਹੀ ਦੇਖੋ ਔਰਤਾਂ ਹੈ। ਹੁਣ ਪਹਿਲੇ ਅੱਖਰ ਦੇ ਵਿੱਚ ਦੇਖੋ, ਬਰਤਨ ਦੇ ਵਿੱਚ ਆਪਾਂ ਨੇ ਸਾਰੇ ਦੇ ਸਾਰੇ ਵਰਨ ਵਰਤੇ ਹੋਏ ਨੇ, ਠੀਕ ਹੈ, ਕੋਈ ਵੀ ਲਗਾ ਮਾਤਰਾ ਨਹੀਂ ਹੈਗੀ। ਦੂਸਰੇ Punjab ਦੇ ਵਿੱਚ ਆਪਾਂ ਜਦ ਦੇਖਦੇ ਹਾਂ, ਇਹਦੇ ਵਿੱਚ ਪੱਪਾ, ਜੱਜਾ ਤੇ ਬੱਬਾ ਵਰਨ ਨੇ, ਠੀਕ ਹੈ। ਟਿੱਪੀ ਕੀ ਹੈ? ਲਗਾਖਰ, ਤੇ ਆ ਕੀ ਹੈ? ਲਗ ਹੈ, ਠੀਕ ਹੈ। ਇਹ ਸਾਰਾ ਕੁਝ ਪਹਿਲਾਂ ਤੁਹਾਨੂੰ ਪੜ੍ਹਾਇਆ ਹੋਇਆ ਹੈ। ਔਰਤਾਂ ਦੇ ਵਿੱਚ ਦੇਖੋ ਆੜਾ, ਰਾਰਾ, ਤੱਤਾ ਵਰਨ ਨੇ, ਕਨੌੜਾ, ਕੰਨੇ ਉੱਪਰ ਬਿੰਦੀ, ਠੀਕ ਹੈ, ਇਹ ਲਗ ਤੇ ਲਗਾਖਰ ਨੇ। ਚਲੋ ਅੱਗੇ ਦੇਖਦੇ ਹਾਂ ਪਰਿਭਾਸ਼ਾ। ਪਰਿਭਾਸ਼ਾ ਕੀ ਹੈ ਜੀ? ਸ਼ਬਦ ਵਰਨ, ਲਗਾਂ ਤੇ ਲਗਾਖਰਾਂ ਦੇ ਸਮੂਹ ਨੂੰ ਕਿਹਾ ਜਾਂਦਾ ਹੈ, ਠੀਕ ਹੈ, ਜੋ ਸਾਰਥਕ ਹੋਵੇ, ਜਿਸ ਦਾ ਕੋਈ ਮਤਲਬ ਹੋਵੇ ਉਹ ਸਾਰਥਕ ਹੁੰਦਾ ਹੈ। ਉਦਾਹਰਣ ਵਜੋਂ ਵਰਨਾਂ ਤੋਂ ਬਣੇ ਹੇਠਲੇ ਸ਼ਬਦ ਸਾਰਥਕ ਹਨ। ਆਹ ਵਾਲੇ ਸ਼ਬਦ ਸਾਰਥਕ ਨੇ। ਦੇਖੋ ਕੱਕਾ, ਮੰਮਾ, ਲੱਲਾ ਕੀ ਬਣ ਗਿਆ? ਕਮਲ। ਗੱਗਾ, ਰਾਰਾ, ਮੰਮਾ ਕੀ ਬਣ ਗਿਆ? ਗਰਮ। ਧੱਦਾ, ਰਾਰਾ, ਮੰਮਾ ਕੀ ਬਣ ਗਿਆ? ਧਰਮ, ਠੀਕ ਹੈ। ਕਲਮ, ਗਰਮ, ਧਰਮ, ਇਹ ਤਿੰਨੇ ਸ਼ਬਦਾਂ ਦਾ ਕੋਈ ਨਾ ਕੋਈ ਮਤਲਬ ਬਣਦਾ ਹੈ, ਠੀਕ ਹੈ, ਇਹ ਸਾਰਥਕ ਸ਼ਬਦ ਨੇ। ਇਸੇ ਤਰ੍ਹਾਂ ਵਰਨਾਂ ਤੇ ਲਗਾਂ ਤੇ ਲਗਾਖਰਾਂ ਤੋਂ ਬਣਨ ਵਾਲੇ ਹੇਠਲੇ ਸ਼ਬਦ ਸਾਰਥਕ ਹਨ। ਦੇਖੋ ਆੜਾ, ਮੰਮਾ, ਨੰਨਾ, ਅਮਨ। ਅਮਨ ਕਿਸੇ ਦਾ ਨਾਂ ਹੋ ਗਿਆ, ਠੀਕ ਹੈ। ਫਿਰ ਕੱਕਾ ਉੱਪਰ ਟਿੱਪੀ, ਨੰਨਾ ਕੀ ਬਣ ਗਿਆ? ਕੰਨ। ਕੰਨ ਕੀ ਹੁੰਦਾ? ਇੱਕ ਅੰਗ ਹੁੰਦਾ ਜਿਸਮ ਦਾ, ਠੀਕ ਹੈ। ਉਸ ਤੋਂ ਬਾਅਦ ਆੜਾ ਉੱਪਰ ਅੱਧਕ, ਖੱਖਾ, ਕੰਨੇ ਉੱਪਰ ਬਿੰਦੀ, ਠੀਕ ਹੈ, ਕੀ ਬਣ ਗਿਆ? ਅੱਖਾਂ। ਅੱਖਾਂ ਵੀ ਜਿਸਮ ਦਾ ਇੱਕ ਅੰਗ ਹੈ, ਠੀਕ ਹੈ। ਇਹ ਸ਼ਬਦ ਕੀ ਨੇ? ਸਾਰਥਕ ਸ਼ਬਦ ਨੇ।
ਅੱਗੇ ਆਓ, ਸ਼ਬਦਾਂ ਦੀਆਂ ਕਿਸਮਾਂ। ਕਿਹੜੀਆਂ-ਕਿਹੜੀਆਂ ਕਿਸਮਾਂ ਹੁੰਦੀਆਂ ਨੇ ਸ਼ਬਦਾਂ ਦੀਆਂ, ਉਹ ਪੜਾਂਗੇ। ਸ਼ਬਦ ਦੀਆਂ ਕਿਸਮਾਂ ਹੇਠ ਲਿਖੀਆਂ ਨੇ। ਦੇਖੋ, ਵਰਤੋਂ ਦੇ ਆਧਾਰ ਤੇ ਆਪਾਂ ਜਦ ਵਰਤੋਂ ਕਰਦੇ ਹਾਂ ਕਿਸੇ ਸ਼ਬਦ ਦੀ, ਉਸ ਆਧਾਰ ਤੇ ਇਹਨੂੰ ਕਲਾਸੀਫਾਈ ਕੀਤਾ ਹੋਇਆ। ਪਹਿਲੇ ਨੰਬਰ ਤੇ ਦੇਖੋ, ਕੋਸ਼ਗਤ ਸ਼ਬਦ। ਕੋਸ਼ਗਤ ਸ਼ਬਦ ਕਿਹੜੇ ਹੁੰਦੇ ਨੇ? ਪੇਪਰ ਦੇ ਵਿੱਚ ਪੁੱਛ ਲੈਂਦੇ ਨੇ ਕਿ ਕੋਸ਼ਗਤ ਸ਼ਬਦ ਕਿਹੜੇ ਹੁੰਦੇ ਨੇ, ਠੀਕ ਹੈ। ਪਹਿਲੇ ਨੰਬਰ ਤੇ ਦੇਖੋ ਤੁਸੀਂ ਕੋਸ਼ਗਤ ਸ਼ਬਦ। ਕੋਸ਼ਗਤ ਸ਼ਬਦਾਂ ਤੋਂ ਭਾਵ ਉਹਨਾਂ ਸ਼ਬਦਾਂ ਤੋਂ ਹੈ ਜਿਨ੍ਹਾਂ ਨੂੰ ਮੁੱਢਲੀ ਇਕਾਈ ਵਜੋਂ ਕੋਸ਼ ਵਿੱਚ ਦਰਜ ਕਰਨ ਲਈ ਵਰਤਿਆ ਜਾਂਦਾ ਹੈ। ਜਿਵੇਂ ਪਾਣੀ ਕੋਸ਼ਗਤ ਸ਼ਬਦ ਹੈ, ਠੀਕ ਹੈ, ਜਿਸ ਵਿੱਚ ਇਸ ਦਾ ਅਰਥ ਹੈ ਇੱਕ ਪਦਾਰਥ। ਇਸ ਦੇ ਵਿੱਚ ਕੀ ਹੈ? ਇਹਦਾ ਅਰਥ ਇੱਕ ਪਦਾਰਥ ਹੈ। ਪਾਣੀ ਕੀ ਹੈ? ਇੱਕ ਪਦਾਰਥ ਹੈ। ਤੇ ਦੂਜਾ ਕੀ ਹੈ? ਵਿਆਕਰਨਕ ਸ਼ਬਦ। ਵਿਆਕਰਨਕ ਸ਼ਬਦ ਕਿਹੜੇ ਹੁੰਦੇ ਨੇ? ਪੰਜਾਬੀ ਵਾਕਾਂ ਵਿੱਚ ਵਰਤੇ ਜਾਣ ਵਾਲੇ ਵੱਖ-ਵੱਖ ਸ਼ਬਦਾਂ ਰੂਪਾਂ ਨੂੰ ਵਿਆਕਰਨਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਮੁੰਡਾ ਸ਼ਬਦ, ਨਾਮ, ਆਮ ਨਾਮ, ਇੱਕ ਵਚਨ, ਪੁਲਿੰਗ ਆਦਿ ਵੱਖ-ਵੱਖ ਰੂਪ ਵਿਆਕਰਨਕ ਦਰਜਾ ਰੱਖਦਾ ਹੈ। ਠੀਕ ਹੈ ਜੀ, ਵੈਰੀ ਈਜ਼ੀ। ਅੱਗੇ ਆਓ, ਅਰਥ ਦੀ ਦ੍ਰਿਸ਼ਟੀ ਤੋਂ ਆਪਾਂ ਕਿਵੇਂ ਕਲਾਸੀਫਾਈ ਕਰਦੇ ਹਾਂ? ਇਹ ਦੇਖੋ, ਸਾਰਥਕ ਹੁੰਦੇ ਨੇ ਸ਼ਬਦ, ਇੱਕ ਹੁੰਦੇ ਨੇ ਨਿਰਾਰਥਕ। ਸਾਰਥਕ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਮਤਲਬ ਹੋਵੇ, ਨਿਰਾਰਥਕ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਨਾ ਮਤਲਬ ਹੋਵੇ। ਦੇਖੋ, ਸਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦੇ ਆਪਣੇ ਕੋਈ ਨਿਸ਼ਚਿਤ ਭਾਵ ਅਥਵਾ ਅਰਥ ਹੁੰਦੇ ਨੇ, ਠੀਕ ਹੈ। ਦੂਜੇ ਸ਼ਬਦਾਂ ਵਿੱਚ ਅਜਿਹੇ ਸ਼ਬਦਾਂ ਨੂੰ ਅਰਥ ਭਰਪੂਰ ਸ਼ਬਦ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਕੋਈ ਅਰਥ ਨਿਕਲਦਾ ਹੋਵੇ। ਜਿਵੇਂ ਬਰਫ਼, ਮੇਜ਼, ਘੋੜਾ, ਕਾਂ, ਚਿੜੀ, ਸਕੂਲ, ਦੌੜ, ਰਾਮ, ਪਟਿਆਲਾ ਆਦਿ, ਠੀਕ ਹੈ। ਇਹ ਸ਼ਬਦਾਂ ਦਾ ਕੋਈ ਨਾ ਕੋਈ ਮਤਲਬ ਹੈ। ਤੇ ਦੂਜੇ ਪਾਸੇ ਨਿਰਾਰਥਕ ਸ਼ਬਦ ਹੁੰਦੇ ਨੇ, ਜਿਨ੍ਹਾਂ ਸ਼ਬਦਾਂ ਦੇ ਕੋਈ ਵਿਸ਼ੇਸ਼ ਅਰਥ ਪ੍ਰਾਪਤ ਨਾ ਹੋਣ, ਉਹਨਾਂ ਨੂੰ ਨਿਰਾਰਥਕ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕੁਰਸੀ ਕੁਰਸੀ, ਪਾਣੀ ਧਾਣੀ। ਆਹ ਦੇਖੋ, ਪਾਣੀ ਦਾ ਤਾਂ ਆਪਣਾ ਸ਼ਬਦ ਹੈਗਾ, ਧਾਣੀ ਕੀ ਹੈ? ਧਾਣੀ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ, ਇਹ ਪਾਣੀ ਦੇ ਨਾਲ ਲੱਗ ਕੇ ਯੂਜ਼ ਹੁੰਦਾ ਹੈ, ਠੀਕ ਹੈ। ਜੂਸ, ਜਾਸ। ਜੂਸ ਤਾਂ ਇੱਕ ਸ਼ਬਦ ਹੈ, ਠੀਕ ਹੈ। ਕੋਈ ਵੀ ਫਰੂਟ ਦਾ ਆਪਾਂ ਲਿਕੁਇਡ ਨਿਕਾਲ ਲਈਏ, ਉਹਨੂੰ ਆਪਾਂ ਜੂਸ ਕਹਿੰਦੇ ਹਾਂ, ਠੀਕ ਹੈ। ਜਾਸ ਕੀ ਹੈ? ਜਾਸ ਕੋਈ ਸ਼ਬਦ ਨਹੀਂ ਹੈਗਾ, ਜਾਸ ਜੂਸ ਦੇ ਨਾਲ ਲੱਗ ਕੇ ਹੀ ਯੂਜ਼ ਹੁੰਦਾ ਹੈ, ਠੀਕ ਹੈ। ਇਹਨਾਂ ਸ਼ਬਦਾਂ ਵਿੱਚ ਕਰਸੀ, ਧਾਣੀ ਤੇ ਜਾਸ ਸ਼ਬਦ ਨਿਰਾਰਥਕ ਨੇ। ਨਿਰਾਰਥਕ ਸ਼ਬਦ ਇਕੱਲੇ ਨਹੀਂ ਉਚਾਰੇ ਜਾਂਦੇ। ਜੇ ਮੈਂ ਇਕੱਲਾ ਕਰਸੀ ਲਿਖਦਾ ਤਾਂ ਇਹਦਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ। ਜੇਕਰ ਮੈਂ ਇਕੱਲਾ ਧਾਣੀ ਲਿਖਦਾ ਤਾਂ ਇਹਦਾ ਵੀ ਕੋਈ ਮਤਲਬ ਨਹੀਂ ਹੈਗਾ। ਜਾਸ ਲਿਖਦਾ ਤਾਂ ਇਹ ਵੀ ਕੋਈ ਮਤਲਬ ਨਹੀਂ ਹੈਗਾ। ਨਿਰਾਰਥਕ ਸ਼ਬਦ ਇਕੱਲੇ ਨਹੀਂ ਉਚਾਰੇ ਜਾਂਦੇ, ਠੀਕ ਹੈ, ਬਲਕਿ ਇਹਨਾਂ ਦੀ ਹੋਂਦ ਸਾਰਥਕ ਸ਼ਬਦਾਂ ਦੇ ਨਾਲ ਹੀ ਹੁੰਦੀ ਹੈ। ਜਦ ਤੱਕ ਆਪਾਂ ਸਾਰਥਕ ਸ਼ਬਦ ਨਹੀਂ ਲਿਖਦੇ ਤਾਂ ਇਹਨਾਂ ਦਾ ਕੋਈ ਮਤਲਬ ਨਹੀਂ ਪਹਿਚਾਨ ਸਕਦਾ। ਪਰੰਤੂ ਅਜਿਹੇ ਸ਼ਬਦ ਸਾਰਥਕ ਸ਼ਬਦਾਂ ਨਾਲ ਆ ਕੇ ਉਹਨਾਂ ਦੇ ਅਰਥਾਂ ਨੂੰ ਵਿਸਤਾਰ ਦਿੰਦੇ ਨੇ, ਠੀਕ ਹੈ। ਜਿਵੇਂ ਪਾਣੀ ਧਾਣੀ ਪਿਲਾਓ ਵਾਕ 'ਚ ਪਾਣੀ ਤੋਂ ਭਾਵ ਪਾਣੀ ਵਰਗਾ ਕੋਈ ਹੋਰ ਪਦਾਰਥ ਵੀ ਹੋ ਸਕਦਾ ਹੈ। ਪਾਣੀ ਦੀ ਜਗ੍ਹਾ ਗੰਨੇ ਦਾ ਜੂਸ ਹੋ ਸਕਦਾ, ਠੀਕ ਹੈ, ਮੌਸੰਮੀ ਦਾ ਜੂਸ ਹੋ ਸਕਦਾ। ਕੋਲਡ ਡਰਿੰਕ ਨੂੰ ਅਕਸਰ ਪਾਣੀ ਕਿਹਾ ਜਾਂਦਾ।
ਇਸ ਲਈ ਅਜਿਹੇ ਸ਼ਬਦਾਂ ਨੂੰ ਪੂਰੀ ਤਰ੍ਹਾਂ ਨਿਰਾਰਥਕ ਵੀ ਨਹੀਂ ਕਿਹਾ ਜਾ ਸਕਦਾ। ਇਹ ਪੂਰੀ ਤਰ੍ਹਾਂ ਨਿਰਾਰਥਕ ਵੀ ਨਹੀਂ ਹੈਗੇ, ਕਿਉਂਕਿ ਇਹ ਸਾਰਥਕ ਸ਼ਬਦਾਂ ਦੇ ਨਾਲ ਲੱਗ ਕੇ ਚੱਲਦੇ ਨੇ। ਦੂਜੇ ਪਾਸੇ ਦੇਖੋ, ਬਣਤਰ ਦੇ ਆਧਾਰ ਤੇ ਮੂਲ ਸ਼ਬਦ ਜਾਂ ਰੂੜ ਸ਼ਬਦ। ਪਹਿਲਾਂ ਦੇਖੋ ਮੂਲ ਸ਼ਬਦ ਜਾਂ ਰੂੜ ਸ਼ਬਦ ਕਿਹੜੇ ਹੁੰਦੇ ਨੇ। ਉਹ ਸ਼ਬਦ ਜਿਨ੍ਹਾਂ ਨੂੰ ਅੱਗੋਂ ਹੋਰ ਹਿੱਸਿਆਂ ਵਿੱਚ ਨਾ ਵੰਡਿਆ ਜਾ ਸਕੇ, ਉਹਨਾਂ ਨੂੰ ਮੂਲ ਸ਼ਬਦ, ਰੂੜ, ਧਾਤੂ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਘਰ, ਘੋੜਾ, ਕੁੜੀ, ਮੋਰ, ਸ਼ਹਿਰ ਆਦਿ ਮੂਲ ਸ਼ਬਦ ਨੇ, ਠੀਕ ਹੈ। ਜਿਵੇਂ ਘਰ ਸ਼ਬਦ ਹੈ, ਇਹਨੂੰ ਮੈਂ ਹੋਰ ਹਿੱਸਿਆਂ ਦੇ ਵਿੱਚ ਨਹੀਂ ਵੰਡ ਸਕਦਾ। ਘੋੜਾ, ਕੁਰਸੀ, ਮੋਰ, ਸ਼ਹਿਰ ਇਹ ਵੀ ਹੋਰ ਹਿੱਸਿਆਂ ਵਿੱਚ ਨਹੀਂ ਵੰਡੇ ਜਾ ਸਕਦੇ, ਇਹ ਸਭ ਤੋਂ ਛੋਟੇ ਸ਼ਬਦ ਨੇ। ਰਚਿਤ ਸ਼ਬਦ ਕਿਹੜੇ ਹੁੰਦੇ ਨੇ? ਯੌਗਿਕ ਸ਼ਬਦ ਉਹ ਸ਼ਬਦ ਜੋ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਜਾਂ ਭਾਵਨਾ ਦੀ ਮਦਦ ਨਾਲ ਰਚੇ ਜਾਣ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨਾਲ ਮਿਲ ਕੇ ਜਿਹੜੇ ਬਣਦੇ ਨੇ, ਉਹਨਾਂ ਨੂੰ ਰਚਿਤ ਸ਼ਬਦ, ਯੌਗਿਕ ਸ਼ਬਦ ਆਖਦੇ ਹਨ। ਮੀਂਹ, ਹਨੇਰੀ, ਦਿਨ ਰਾਤ, ਰੇਲ ਗੱਡੀ, ਕਪੂਤਰ ਸਪੁੱਤਰ, ਠੀਕ ਹੈ। ਇਹਦੇ ਵਿੱਚ ਤੁਸੀਂ ਸਿੱਧਾ ਸਿੱਧਾ ਦੇਖ ਸਕਦੇ ਹੋ ਕਿ ਦੋ ਦੋ ਸ਼ਬਦ ਵਰਤੇ ਹੋਏ ਨੇ, ਮੀਂਹ, ਹਨੇਰੀ, ਠੀਕ ਹੈ। ਰਚਿਤ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ ਹੁਣ, ਠੀਕ ਹੈ। ਕਿਹੜੇ ਕਿਹੜੇ ਹੁੰਦੇ ਨੇ? ਇੱਕ ਸਮਾਸੀ ਹੁੰਦੇ ਨੇ, ਦੂਜੇ ਉਤਪੰਨ ਹੁੰਦੇ ਨੇ। ਸਮਾਸੀ ਤੇ ਉਤਪੰਨ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਪਿਛਲੇ ਲੈਕਚਰ ਦੇ ਵਿੱਚ, ਤੇ ਹੁਣ ਦੁਬਾਰਾ ਫੇਰ ਪੜ੍ਹਦੇ ਹਾਂ। ਪਹਿਲੇ ਨੰਬਰ ਤੇ ਦੇਖੋ ਸਮਾਸੀ ਸ਼ਬਦ ਕਿਹੜੇ ਹੁੰਦੇ ਨੇ। ਦੋ ਜਾਂ ਦੋ ਤੋਂ ਵੱਧ ਮੂਲ ਸ਼ਬਦਾਂ ਦੇ ਜੋੜ ਤੋਂ ਬਣਨ ਵਾਲੇ ਸ਼ਬਦ ਸਮਾਸੀ ਹੁੰਦੇ ਨੇ। ਉਹਨਾਂ ਨੂੰ ਜੋੜਨੀ ਯਾਨੀ ਕਿ ਵਿੱਚ ਲਾਈਨ ਜਿਹੀ ਹੁੰਦੀ ਹੈ ਨਾ, ਹਾਈਫਨ ਲਾ ਕੇ ਲਿਖਿਆ ਜਾਂਦਾ ਹੈ। ਜਿਵੇਂ ਮਨਪਸੰਦ, ਜਿੱਤ ਹਾਰ, ਹੁਣੇ ਹੁਣੇ। ਇਹਦੇ ਵਿੱਚ ਦੋਨੇ ਦੇ ਦੋਨੇ ਅੱਖਰ ਦੇਖੋ, ਦੋਨਾਂ ਦਾ ਅਲੱਗ, ਦੋਨਾਂ ਦਾ ਮਤਲਬ ਨਿਕਲਦਾ। ਦੋਨੇ ਮੂਲ ਸ਼ਬਦ ਨੇ ਇਹ, ਠੀਕ ਹੈ। ਦੋਨਾਂ ਨੂੰ ਮੂਲ ਸ਼ਬਦ ਦੇ ਤੌਰ 'ਤੇ ਵਰਤ ਸਕਦੇ ਹਾਂ, ਠੀਕ ਹੈ। ਉਤਪੰਨ ਕਿਹੜੇ ਹੁੰਦੇ ਨੇ? ਉਹ ਸ਼ਬਦ ਜੋ ਮੂਲ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਵਧੇਤਰ ਜੋੜ ਕੇ ਬਣਾਏ ਜਾਣ, ਉਹਨਾਂ ਨੂੰ ਉਤਪੰਨ ਆਖਦੇ ਹਨ, ਠੀਕ ਹੈ। ਇਹਨਾਂ ਵਿੱਚ ਅਗੇਤਰ ਪਿਛੇਤਰ ਸ਼ਬਦ ਆ ਜਾਂਦੇ ਨੇ। ਇਹਨਾਂ ਨਾਲ ਬਣੇ ਨਵੇਂ ਸ਼ਬਦਾਂ ਨੂੰ ਜੋੜਨੀ ਨਹੀਂ ਲਾਈ ਜਾਂਦੀ, ਇਹਦੇ ਵਿੱਚ ਜੋੜਨੀ ਨਹੀਂ ਲੱਗਦੀ ਹੁੰਦੀ, ਠੀਕ ਹੈ। ਜਿਵੇਂ ਉਪ ਮੰਤਰੀ, ਬੇਅਕਲ, ਸਮਝਦਾਰ, ਸਿਰਜਣਹਾਰ ਆਦਿ, ਠੀਕ ਹੈ। ਉਤਪੰਨ ਸ਼ਬਦਾਂ ਦੇ ਵਿੱਚ ਜੋੜਨੀ ਨਹੀਂ ਲੱਗਦੀ ਹੁੰਦੀ, ਸਮਾਸੀ ਸ਼ਬਦਾਂ ਦੇ ਵਿੱਚ ਜੋੜਨੀ ਲੱਗਦੀ ਹੁੰਦੀ ਹੈ। ਚਲੋ ਅੱਗੇ ਆਓ। ਉਤਪਤੀ ਦੀ ਦ੍ਰਿਸ਼ਟੀ ਤੋਂ ਸ਼ਬਦ ਵੰਡ। ਤਤਸਮ ਸ਼ਬਦ ਹੁੰਦੇ ਨੇ, ਤਤਭਵ ਸ਼ਬਦ ਹੁੰਦੇ ਨੇ। ਇਹ ਮੈਂ ਪਹਿਲਾਂ ਵੀ ਪੜ੍ਹਾ ਚੁੱਕਿਆ, ਦੁਬਾਰਾ ਫੇਰ ਆਪਾਂ ਰਿਵਾਈਜ਼ ਕਰਦੇ ਹਾਂ। ਚਲੋ ਆਓ। ਤਤਸਮ ਸ਼ਬਦ ਉਹ ਸ਼ਬਦ ਜੋ ਦੂਜੀਆਂ ਭਾਸ਼ਾਵਾਂ ਤੋਂ ਜਿਉਂ ਤੇ ਤਿਉਂ ਹੀ ਪੰਜਾਬੀ ਵਿੱਚ ਸ਼ਾਮਿਲ ਕਰ ਲਏ ਜਾਣ। ਮੰਨ ਲਓ ਕੋਈ ਦੂਜੀ ਭਾਸ਼ਾ ਦੇ ਵਿੱਚੋਂ ਆਪਾਂ ਨੇ ਕੁਝ ਸ਼ਬਦ ਚੱਕ ਲਏ, ਉਹਨਾਂ ਨੂੰ ਉੱਦਾਂ ਹੀ ਯੂਜ਼ ਕਰਨ ਲੱਗ ਗਏ, ਠੀਕ ਹੈ, ਬਿਨਾਂ ਕੋਈ ਬਦਲਾਅ ਤੋਂ। ਜਿਵੇਂ ਦੇਖੋ ਸੰਸਕ੍ਰਿਤ ਤੋਂ ਕੀ ਲਿਆ ਗਿਆ ਏ, ਗਿਆਨ, ਯਾਤਰਾ, ਸ਼ਕਤੀ, ਲਘੂ ਆਦਿ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਵੀ ਇੱਦਾਂ ਹੀ ਬੋਲਦੇ ਹਾਂ। ਅੰਗਰੇਜ਼ੀ ਤੋਂ ਕੀ ਲਿਆ ਗਿਆ ਹੈ? ਕਾਰ, ਸਕੂਲ। ਸਕੂਲ ਦੇਖੋ ਹੁਣ ਸਕੂਲ ਜਦ ਅੰਗਰੇਜ਼ੀ ਦੇ ਵਿੱਚ ਆਪਾਂ ਲਿਖਣਾ ਹੋਵੇ S C H double O L, ਠੀਕ ਹੈ, ਸਕੂਲ ਬਣ ਜਾਂਦਾ। ਉੱਦਾਂ ਹੀ ਆਪਾਂ ਪੰਜਾਬੀ 'ਚ ਲਿਖ ਦਿੰਦੇ ਹਾਂ ਇਹਨੂੰ।
Cycle, race, glass, copy, radio, hotel ਆਦਿ, ਠੀਕ ਹੈ। ਅਰਬੀ ਫਾਰਸੀ ਭਾਸ਼ਾ ਤੋਂ ਕਿਹੜੇ ਨੇ? ਬਾਦਸ਼ਾਹ, ਵਕੀਲ, ਤੀਰ, ਕਮਾਨ, ਬੰਦੂਕ, ਚਾਕੂ, ਚਸ਼ਮਾ ਆਦਿ, ਠੀਕ ਹੈ। ਹਿੰਦੀ ਤੋਂ ਕਿਹੜੇ ਨੇ? ਕਵੀ, ਪਤੀ, ਪੁੱਤਰ ਆਦਿ। ਇੱਦਾਂ ਦੇ ਹੋਰ ਕਈ ਸ਼ਬਦ ਨੇ ਜਿਨ੍ਹਾਂ ਨੂੰ ਆਪਾਂ ਨੇ ਕਿਸੇ ਹੋਰ ਭਾਸ਼ਾ ਦੇ ਵਿੱਚੋਂ ਚੱਕਿਆ ਅਤੇ ਇੱਦਾਂ ਹੀ ਪੰਜਾਬੀ ਦੇ ਵਿੱਚ ਆਪਾਂ ਯੂਜ਼ ਕਰਨ ਲੱਗ ਗਏ, ਵਰਤਣ ਲੱਗ ਗਏ, ਠੀਕ ਹੈ। ਉਹ ਹੁੰਦੇ ਨੇ ਤਤਸਮ ਸ਼ਬਦ। ਦੂਸਰੇ ਪਾਸੇ ਹੁੰਦੇ ਨੇ ਤਤਭਵ ਸ਼ਬਦ। ਉਹ ਸ਼ਬਦ ਜਿਹੜੇ ਦੂਜੀਆਂ ਭਾਸ਼ਾਵਾਂ ਤੋਂ ਲਏ ਤਾਂ ਗਏ ਹੋਣ, ਪਰ ਪੰਜਾਬੀ ਵਿੱਚ ਉਹਨਾਂ ਦਾ ਰੂਪ ਬਦਲ ਗਿਆ ਹੈ। ਆਪਾਂ ਨੇ ਉਹਨਾਂ ਦਾ ਰੂਪ ਬਦਲ ਕੇ ਉਹਨੂੰ ਯੂਜ਼ ਕਰਨਾ ਸ਼ੁਰੂ ਕੀਤਾ। ਦੇਖੋ, ਜਿਵੇਂ ਸੰਸਕ੍ਰਿਤੀ ਭਾਸ਼ਾ ਦੇ ਵਿੱਚੋਂ ਧੂਣੀ, ਸੰਸਕ੍ਰਿਤ ਦੇ ਵਿੱਚ ਕੀ ਕਿਹਾ ਜਾਂਦਾ? ਧੂਣੀ। ਪਰ ਆਪਾਂ ਪੰਜਾਬੀ ਦੇ ਵਿੱਚ ਕੀ ਕਹਿੰਦੇ ਹਾਂ? ਧੁਨੀ। ਦੇਖੋ, ਦੀਪ, ਦੀਵਾ, ਇਹਨੂੰ ਆਪਾਂ ਨੇ ਦੀਵਾ ਬਣਾ ਤਾ। ਲਕਸ਼ਮੀ, ਲੱਛਮੀ, ਕਵੀ, ਕਵੀ, ਯੰਤਰ, ਯੰਤਰ। ਅੰਗਰੇਜ਼ੀ ਦੇ ਵਿੱਚ ਦੇਖੋ, ਲਾਰਡ, ਇਹਨੂੰ ਆਪਾਂ ਪੰਜਾਬੀ 'ਚ ਕੀ ਕਹਿੰਦੇ ਹਾਂ? ਲਾਟ। ਟੋਮੈਟੋ, ਟਮਾਟਰ, salad, salad, salute, salute, officer, ਅਫਸਰ। ਉੱਦਾਂ ਹੀ ਹਿੰਦੀ ਦੇ ਵਿੱਚੋਂ ਨੇ ਵਿਜੇ, ਵਿਜੈ, ਉਪਾਏ, ਉਪਾ, ਸਿਕਸ਼ਾ, ਸਿੱਖਿਆ, ਨਵਮੀਂ, ਨੌਵੀਂ, ਅਭਿਆਨ, ਅਭਿਆਨ। ਠੀਕ ਹੈ ਜੀ, ਵੈਰੀ ਈਜ਼ੀ। ਅੱਗੇ ਦੇਖੋ, ਦੇਸੀ ਸ਼ਬਦ ਕਿਹੜੇ ਹੁੰਦੇ ਨੇ? ਆਪਣੇ ਦੇਸ਼ ਦੇ ਲੋਕ ਜੀਵਨ ਵਿੱਚ ਬੋਲਚਾਲ ਦੇ ਉਹ ਸ਼ਬਦ ਜੋ ਮੂਲ ਆਪਣੀ ਸੰਸਕ੍ਰਿਤੀ ਦੇ ਹੋਣ, ਜਿਵੇਂ ਇੱਟ, ਟਿੰਡ, ਦਾਤਰੀ, ਖੁਰਪਾ, ਕੱਦੂ, ਅਲਾਣੀ, ਮੰਜੀ, ਛਾਤੀ ਆਦਿ, ਹੈ ਨਾ। ਜਿਹੜੇ ਸ਼ਬਦ ਕਿੱਤਿਆਂ, ਸੰਦਾਂ, ਖਾਣ ਪੀਣ ਆਦਿ ਨਾਲ ਸੰਬੰਧਿਤ ਹੁੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਦੇਸੀ ਸ਼ਬਦ। ਆਪਾਂ ਉਹਦੇ ਵਿੱਚ ਦੇਸੀ ਸ਼ਬਦ ਵਰਤਦੇ ਹਾਂ, ਠੀਕ ਹੈ। ਅਗਲਾ ਦੇਖੋ, ਰੂਪ ਦੇ ਆਧਾਰ 'ਤੇ ਸ਼ਬਦ ਵੰਡ। ਵਿਕਾਰੀ ਸ਼ਬਦ ਹੁੰਦੇ ਨੇ, ਅਵਿਕਾਰੀ ਸ਼ਬਦ ਹੁੰਦੇ ਨੇ। ਵਿਕਾਰੀ ਕਿਹੜੇ ਹੁੰਦੇ ਨੇ, ਪਹਿਲਾਂ ਉਹ ਪੜ੍ਹਦੇ ਹਾਂ। ਉਹ ਮੂਲ ਸ਼ਬਦ ਜਿਨ੍ਹਾਂ ਦੇ ਰੂਪ ਵਿੱਚ ਕੋਈ ਨਾ ਕੋਈ ਤਬਦੀਲੀ ਆ ਜਾਵੇ, ਕੋਈ ਨਾ ਕੋਈ ਤਬਦੀਲੀ ਆ ਜਾਵੇ, ਭਾਵ ਉਹ ਸ਼ਬਦ ਜੋ ਵਿਆਕਰਨਕ ਸ਼ਬਦਾਵਲੀ ਵਿੱਚ ਆਪਣਾ ਰੂਪ ਬਦਲ ਲੈਣ, ਉਹ ਵਿਕਾਰੀ ਸ਼ਬਦ ਹੁੰਦੇ ਨੇ। ਜਿਵੇਂ ਕੁੜੀ, ਮੂਲ ਸ਼ਬਦ ਤੋਂ ਕੁੜੀਆਂ, ਕੁੜੀਓ ਆਦਿ ਆਪਾਂ ਨੇ ਬਣਾ ਲਿਆ ਇਹਨੂੰ, ਠੀਕ ਹੈ। ਸ਼ਬਦ ਕੀ ਸੀ? ਕੁੜੀ, ਅਤੇ ਆਪਾਂ ਕੀ ਬਣਾ ਲਿਆ? ਕੁੜੀਆਂ, ਕੁੜੀਓ। ਅਤੇ ਇਹਨਾਂ ਨੂੰ ਕੀ ਕਹਿੰਦੇ ਨੇ? ਵਿਕਾਰੀ ਸ਼ਬਦ ਕਹਿੰਦੇ ਨੇ। ਅਵਿਕਾਰੀ ਕਿਹੜੇ ਹੁੰਦੇ ਨੇ? ਉਹ ਸ਼ਬਦ ਜਿਨ੍ਹਾਂ ਦੇ ਰੂਪ ਵਿੱਚ ਕਿਸੇ ਵੀ ਸਮੇਂ ਕਿਸੇ ਵੀ ਕਿਸਮ ਦੀ ਕੋਈ ਤਬਦੀਲੀ ਨਹੀਂ ਵਾਪਰਦੀ, ਭਾਵ ਇਹਨਾਂ ਦਾ ਰੂਪ ਇਹੋ ਹੀ ਰਹਿੰਦਾ ਹੈ। ਇਹਨਾਂ ਵਿੱਚ ਯੋਜਕ ਆਉਂਦੇ ਨੇ, ਠੀਕ ਹੈ, ਜਿਵੇਂ ਨੇ, ਨੂੰ, ਕੀ, ਪਰ, ਤੋਂ, ਫਿਰ, ਹਾਂ, ਤੇ, ਅਤੇ, ਕਿਉਂਕਿ, ਸੰਗੋ, ਇਸ ਲਈ, ਠੀਕ ਹੈ। ਇੱਦਾਂ ਦੇ ਸ਼ਬਦ ਹੁੰਦੇ ਨੇ। ਇਹ ਅਵਿਕਾਰੀ ਸ਼ਬਦ ਹੁੰਦੇ ਨੇ। ਇਹਨਾਂ ਦੇ ਵਿੱਚ ਯਾਦ ਰੱਖਣਾ ਕਿ ਕੋਈ ਵੀ ਤਬਦੀਲੀ ਨਹੀਂ ਵਾਪਰਦੀ, ਵਿਕਾਰੀ ਦੇ ਵਿੱਚ ਵਾਪਰਦੀ ਹੈ।
ਵਿਆਕਰਨਕ ਵਰਗ ਤੋਂ ਸ਼ਬਦ ਵੰਡ। ਹਰ ਸ਼ਬਦ ਦਾ ਸੰਬੰਧ ਕਿਸੇ ਨਾ ਕਿਸੇ ਵਿਆਕਰਨਕ ਵਰਗ ਨਾਲ ਜੁੜਿਆ ਹੁੰਦਾ ਹੈ। ਇਸ ਆਧਾਰ ਤੇ ਸ਼ਬਦ ਅੱਠ ਤਰ੍ਹਾਂ ਦੇ ਹੁੰਦੇ ਨੇ: ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸ਼ਬਦ, ਯੋਜਕ, ਵਿਸਮਕ। ਮੋਸਟ ਇੰਪੋਰਟੈਂਟ ਪਾਰਟ ਹੈ ਇਹ ਵਿਆਕਰਨ ਦਾ। ਅੱਗੇ ਨੋਟ ਲਿਖਿਆ ਹੋਇਆ, ਇਹਨਾਂ ਸਾਰੇ ਸ਼ਬਦਾਂ ਬਾਰੇ ਅਗਲੇ ਅਧਿਆਈ ਵਿੱਚ ਵਿਸਥਾਰ ਸਹਿਤ ਚਰਚਾ ਕੀਤੀ ਗਈ ਹੈ। ਤਾਂ ਆਪਾਂ ਇਹਨੂੰ ਅਗਲੀ ਅਧਿਆਈ ਦੇ ਵਿੱਚ ਹੀ ਪੜਾਂਗੇ, ਵਿਸਥਾਰ ਸਹਿਤ ਪੜਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅੱਜ ਆਪਾਂ ਨੇ ਸ਼ਬਦ ਬੋਧ ਨੂੰ ਪੂਰੀ ਤਰ੍ਹਾਂ ਨਾਲ ਕੰਪਲੀਟ ਕਰ ਲਿਆ। ਅਗਲੇ ਲੈਕਚਰ ਦੇ ਵਿੱਚ ਇਸ ਦੇ ਨਾਲ ਰਿਲੇਟਡ ਸਾਰੇ ਐਮ ਸੀ ਕਿਊਜ਼ ਤੇ ਸਾਰੇ ਪੀ ਵਾਈ ਕਿਊ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗਾ। ਜਦ ਤੱਕ ਲਈ ਪੜ੍ਹਦੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਧੰਨਵਾਦ ਸਾਰਿਆਂ ਦਾ।